ਇੱਕ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ E-Rikshaw ਨੇ ਜਾਂ ਤਿੰਨ ਪਹੀਆ ਵਾਹਨ ਨੇ, E-Rikshaw ਦਾ ਤਾਂ ਕੋਈ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਮੁੜਨਾ ਹੈ, ਕਿੱਧਰ ਜਾਣਾ ਹੈ। ਕੋਈ ਇਹਨਾਂ ਤੇ ਨੰਬਰ ਨਹੀਂ, ਕੋਈ ਤੁਸੀਂ ਸਰਕਾਰ ਨੂੰ ਇਹਦਾ ਸੁਝਾਅ ਨਹੀਂ ਦੇ ਰਹੇ। ਜਿਹੜੇ ਉਹਨਾਂ ਦੇ ਚਾਲਕ ਨੇ ਉਹਨਾਂ ਨੂੰ ਟ੍ਰੈਫਿਕ ਬਾਰੇ ਕੱਖ ਨਹੀਂ ਪਤਾ। ਕੋਈ ਇਸ ਤਰ੍ਹਾਂ ਦਾ ਉਹਨਾਂ ਨੂੰ ਜਾਣਕਾਰੀ ਹੋਵੇ, ਇੱਥੇ ਦਿਹਾੜੀ ਤੇ ਦੇ ਦਿੰਦੇ ਨੇ, ਬਾਹਰਲੇ ਪ੍ਰਵਾਸੀ ਮਜ਼ਦੂਰ ਉਹਨਾਂ ਨੂੰ ਚਲਾਉਂਦੇ ਆ ਜਿਨ੍ਹਾਂ ਨੂੰ ਟ੍ਰੈਫਿਕ ਨਿਯਮ ਬਾਰੇ ਕੱਖ ਵੀ ਨਹੀਂ ਪਤਾ।
ਦੱਸ ਰਹੇ ਇਸ ਤਰ੍ਹਾਂ ਦਾ ਵਿਅਕਤੀ ਆ, ਉਹਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਔਰ ਉਹਨਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਦੱਸ ਦਿੱਤਾ ਕਿ ਸਾਰਿਆਂ ਦੇ ਨੰਬਰ ਪਲੇਟ ਹੋਣੀ ਚਾਹੀਦੀ ਆ ਔਰ ਤੁਹਾਡਾ ਜਿਹੜਾ ਉਸ ਤੇ ਆਧਾਰ ਕਾਰਡ ਲੈ ਕੇ ਰਜਿਸਟਰ ਤੇ ਤੁਸੀਂ ਉਹ ਨੰਬਰ ਨੋਟ ਕਰਾਉਣਾ ਔਰ ਫੋਨ ਨੰਬਰ ਲੱਗਿਆ ਹੋਊਗਾ, ਪਲੱਸ ਜਿਹੜਾ ਹੈਲਪਲਾਈਨ ਦਾ ਨੰਬਰ ਲਿਖਿਆ ਹੋਊਗਾ ਥ੍ਰੀ ਵੀਲਰ ਤੇ, ਤਾਂ ਕਿ ਕੋਈ ਵੀ ਵਿਅਕਤੀ ਆ ਉਹ ਸ਼ਿਕਾਇਤ ਕਰ ਸਕੇ।
ਜੀ ਜੀ, ਇੱਥੇ ਟੂ ਵੀਲਰ ਪਟਾਕੇ ਬਹੁਤ ਮਾਰਦੇ ਆ।
ਜੇ ਕੋਈ ਪਟਾਕੇ ਮਾਰਦਾ, ਜਿਹਨੇ ਸਲੈਂਸਰ ਚੇਂਜ ਕੀਤਾ, ਉਸ ਤੇ ਉਹਨੂੰ ਕਿਸੇ ਨੂੰ ਮਾਫ ਨਹੀਂ ਕੀਤਾ ਜਾ ਰਿਹਾ। ਕਈ ਲੋਕ ਜਿਹੜੇ ਆ ਸ਼ੌਕੀਨੀ ਦੇ ਤੌਰ ਤੇ ਸੀਟ ਬੈਲਟ ਨਹੀਂ ਲਗਾਉਂਦੇ। ਜਦੋਂ ਵੀ ਕਿਤੇ ਹਾਦਸਾ ਹੁੰਦਾ, ਏਅਰ ਬੈਗ ਜਿਹੜੇ ਆ ਉਹ ਸੇਫਟੀ ਏਅਰ ਬੈਗ ਤਾਂ ਹੀ ਖੁੱਲਦੇ ਜੇ ਸੀਟ ਬੈਲਟ ਲੱਗੀ ਹੋਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਜਿੱਥੇ ਸਮੇਂ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਵੱਧਦੀ ਜਾ ਰਹੀ, ਕਿਉਂਕਿ ਹਰੇਕ ਘਰ ਦੇ ਵਿੱਚ ਚਾਰ ਚਾਰ ਵਹੀਕਲ ਨੇ, ਲੋਕੀ ਤੇਜ਼ ਭਜਾਉਂਦੇ ਨੇ, ਹਰੇਕ ਨੂੰ ਕਾਹਲੀ ਹੈ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਅਸੀਂ ਪਟਿਆਲਾ ਦੇ DSP ਨੇ ਟ੍ਰੈਫਿਕ ਦੇ ਕਰਨੈਲ ਸਿੰਘ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦੇ ਸਮੇਂ ਦੇ ਵਿੱਚ ਟ੍ਰੈਫਿਕ ਤੇ ਸਮੱਸਿਆ ਵੱਧਦੀ ਜਾ ਰਹੀ ਹੈ ਕਿ ਜਿਹੜੀ ਬੱਤੀਆਂ ਨੇ ਪ੍ਰੋਪਰ ਚੱਲ ਰਹੀਆਂ ਨੇ, ਲਾਈਟਾਂ ਨੇ, ਤੇ ਪੁਲਿਸ ਵਾਲੇ ਹਰੇਕ ਜਿਹੜਾ Traffic Police ਕਰਮੀ ਉਹ ਖੜ੍ਹਾ ਲਾਈਟਾਂ ਦੇ ਉੱਤੇ ਜੀ?
ਦੇਖੋ, ਜਿੰਨੇ ਵੀ ਸਾਡੇ ਕੋਲ ਵੱਧ ਤੋਂ ਵੱਧ ਮੁਲਾਜ਼ਮ ਹੈ, ਅਸੀਂ ਵੱਧ ਤੋਂ ਵੱਧ ਲਾਈਟਾਂ ਤੇ ਜਿਹੜੇ ਆ ਮੁਲਾਜ਼ਮ ਉਹ ਤਾਇਨਾਤ ਕਰਦੇ ਹਾਂ, ਪਰ ਹਰ ਲਾਈਟ ਤੇ ਨਹੀਂ ਖੜਾ ਕੀਤਾ ਜਾ ਸਕਦਾ ਮੁਲਾਜ਼ਮ।
ਜੀ। ਦੇਖਿਆ ਜਾਂਦਾ ਵੀ ਜਿਹੜੇ ਪੁਲ ਨੇ ਅੱਜ ਕੱਲ੍ਹ ਬੜੇ ਬ੍ਰਿਜ ਪੁਲ ਬਣ ਗਏ ਨੇ ਤੇ ਨੀਚੇ ਰੇਹੜੀਆਂ ਵਾਲੇ ਖੜੇ ਹੁੰਦੇ ਨੇ। ਜਿਵੇਂ ਪੰਜਾਬੀ ਯੂਨੀਵਰਸਿਟੀ ਦੀ ਗੱਲ ਕੀਤੀ ਜਾਵੇ, ਅਰਬਨ ਸਟੇਟ ਦੀ ਗੱਲ ਕੀਤੀ ਜਾਵੇ, ਹਾਲਾਂਕਿ ਲੋਕਾਂ ਨੇ ਆਪਣਾ ਰੁਜ਼ਗਾਰ ਚਲਾਉਣਾ, ਕੋਈ ਗੱਲ ਨਹੀਂ ਹੈਗੀ, ਪਰ ਉੱਥੇ ਲੋਕੀ ਆਪਣੇ ਗੱਡੀਆਂ ਵਹੀਕਲ ਖੜੇ ਕਰਕੇ ਚਲੇ ਜਾਂਦੇ ਨੇ, ਜਿਹਦੇ ਚੱਲਦੇ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਖੜੀ ਹੋ ਜਾਂਦੀ ਹੈ ਜੀ।
ਦੇਖੋ, ਅਸੀਂ ਜਿਹੜੇ ਕੋਈ ਇਦਾਂ ਦਾ ਉੱਥੇ ਕੋਈ ਆਪਣਾ ਵਹੀਕਲ ਖੜਾ ਕਰਦਾ, ਅਸੀਂ ਉਹਨਾਂ ਦੇ ਰੋਂਗ ਪਾਰਕਿੰਗ ਦੇ ਚਲਾਨ ਕਰਦੇ ਹਾਂ। ਜੇ ਕੋਈ ਇਸ ਤਰ੍ਹਾਂ ਕੋਈ ਵਹੀਕਲ ਖੜਾ ਕਰਕੇ ਜਾਏਗਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਅਪੀਲ ਕਰਦੇ ਹਾਂ ਕਿ ਜੇ ਇਸ ਤਰ੍ਹਾਂ ਕੋਈ ਖੜਾ ਕਰ ਰਿਹਾ ਤਾਂ ਉਹਦਾ ਚਲਾਨ ਭਰਿਆ ਜਾਏਗਾ।
ਜੀ। ਸੋ ਜਸਪਾਲ ਸਿੰਘ ਢਿੱਲੋਂ ਸੀਨੀਅਰ ਐਡੀਟਰ ਗੱਲ ਕਰਨਗੇ ਜੀ। ਜੀ ਢਿੱਲੋਂ ਸਾਹਿਬ।
ਸਰ ਕਰਨੈਲ ਸਿੰਘ ਜੀ, ਅਸਲ ਦੇ ਵਿੱਚ ਗੱਲ ਇਹ ਹੈ ਕਿ ਜਿਹੜੇ ਪੁਲ ਨੇ, ਉਹ ਪੁਲ ਨੇ ਜਿਹੜੇ ਹੈ ਤਾਂ ਟ੍ਰੈਫਿਕ ਵਾਸਤੇ ਨੇ, ਉੱਥੇ ਕਈ ਰੇਹੜੀਆਂ ਅਣਅਧਿਕਾਰਤ ਖੜੀਆਂ ਕਰ ਲੈਂਦੇ ਆ, ਜਿਹੜੀਆਂ ਬਹੁਤ ਵੱਡੀ ਸਮੱਸਿਆ ਪੈਦਾ ਕਰਦੇ ਆ।
ਇੱਕ ਤਾਂ ਆਪਾਂ ਇਹਨੂੰ ਕਿਸ ਤਰੀਕੇ ਨਾਲ ਕਰ ਰਹੇ ਹਾਂ, ਇੱਕ ਸ਼ਹਿਰ ਦੇ ਲੋਕਾਂ ਨੂੰ ਆਪਾਂ ਕੀ ਸੰਦੇਸ਼ ਚਾਹੁੰਦੇ ਹਾਂ ਜਿਹਦੇ ਨਾਲ ਜਿਹੜੀ ਆਵਾਜਾਈ ਹੈ ਸੁਰੱਖਿਅਤ ਤੇ ਸਰਲ ਤਰੀਕੇ ਦੇ ਨਾਲ ਚੱਲ ਸਕੇ, ਹਰ ਬੰਦਾ ਸੌਖਾ ਲੰਘ ਸਕੇ, ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਹੁਣੇ ਜਿਹੜਾ ਕੁਐਸਚਨ ਕੀਤਾ ਸੀ ਰੈੱਡ ਲਾਈਟ ਦਾ ਕਿ ਕੀ ਹਰ ਰੈੱਡ ਲਾਈਟ ਤੇ ਤੁਹਾਡਾ ਜਵਾਨ ਤਾਇਨਾਤ ਹੈ?
ਜੀ,
ਦੇਖੋ, ਹਰ ਰੈੱਡ ਲਾਈਟ ਤੇ ਜਵਾਨ ਜਿਹੜਾ ਤਾਇਨਾਤ ਨਹੀਂ ਹੋ ਸਕਦਾ।
ਹਾਂ,
ਔਰ ਮੈਂ ਇਹ ਲੋਕਾਂ 'ਚ ਦੇਖਦਾ ਕਿ ਜੇ ਤੇ ਪੁਲਿਸ ਮੁਲਾਜ਼ਮ ਖੜਾ ਆ ਫਿਰ ਤੇ ਲੋਕ ਜਿਹੜੇ ਆ ਰੈੱਡ ਲਾਈਟ ਜੰਪ ਨਹੀਂ, ਤਾਂ ਲੋਕ ਰੈੱਡ ਲਾਈਟ ਜੰਪ ਕਰਦੇ ਆ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੀ ਰੈੱਡ ਲਾਈਟ ਆ ਜੰਪ ਕਰਨਾ, ਉਸ ਦੇ ਨਾਲ ਅਕਸਰ ਹਾਦਸੇ ਹੁੰਦੇ ਆ ਔਰ ਆਪਣੀ ਵੀ ਜਿਹੜਾ ਰੈੱਡ ਲਾਈਟ ਜੰਪ ਕਰ ਰਿਹਾ ਜਾਨ ਗਵਾ ਬੈਠਦਾ, ਔਰ ਜੋ ਆਪਣੀ ਗ੍ਰੀਨ ਲਾਈਟ ਤੇ ਆ ਰਿਹਾ ਉਸਦੀ ਤੇ ਜਾਨ ਲੈਣੀ ਲੈਣੀ ਹੈ ਉਹਦੇ ਵਿਅਕਤੀ। ਸੋ ਸਾਨੂੰ ਕਦੇ ਵੀ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਰੈੱਡ ਲਾਈਟ ਜੰਪ ਨਹੀਂ ਕਰਨੀ ਚਾਹੀਦੀ।
ਜਿਵੇਂ ਆਪਾਂ ਜੀ ਤੇਜ਼ ਰਫ਼ਤਾਰੀ ਬਹੁਤ ਵੱਡੇ ਪੱਧਰ ਤੇ ਵੱਧ ਚੁੱਕੀ ਹੈ, ਕਈ ਥਾਵਾਂ ਤੇ ਅਸੀਂ ਦੇਖਦੇ ਹਾਂ ਤੁਹਾਡੇ ਰਡਾਰ ਵੀ ਲੱਗੇ ਹੁੰਦੇ ਨੇ। ਮੈਨੂੰ ਯਾਦ ਆ DIG Gurpreet Singh Toor ਦੀ ਇੱਕ ਲੇਖ ਛਪਿਆ ਸੀ, ਖੂਨੀ ਹੋ ਗਈਆਂ ਪੰਜਾਬ ਦੀਆਂ ਸੜਕਾਂ ਹਟ ਮੱਲਾ। ਸੋ ਉਹ ਜਿਹੜੀ ਸਭ ਤੋਂ ਵੱਧ ਦੇਖਿਆ ਆਪਾਂ ਤੇਜ਼ ਰਫ਼ਤਾਰੀ, ਦੋ ਪਹੀਆ ਵਾਹਨਾਂ ਦੇ ਵਿੱਚ ਕੋਈ ਹੈਲਮਟ ਨਹੀਂ ਲੈਂਦਾ। ਇੱਕ ਜਿਹੜੇ ਪ੍ਰਦੂਸ਼ਣ ਫੈਲਾਉਂਦੇ ਵਾਹਨ ਨੇ ਸਭ ਤੋਂ ਵੱਧ ਪੰਜਾਬ ਦੇ ਵਿੱਚ ਆ ਚੁੱਕੇ ਨੇ, ਇਹਨਾਂ ਨੂੰ ਚਲਾਨ ਕਿਸ ਤਰੀਕੇ ਦੇ ਨਾਲ ਤੁਸੀਂ ਕੱਟਦੇ ਹੋ?
ਦੇਖੋ, ਜੇ ਕੋਈ ਵੀ ਆਪਣਾ ਵਹੀਕਲ ਹੈ, ਚਾਹੇ ਫੋਰ ਵੀਲਰ ਹੈ ਚਾਹੇ ਟੂ ਵੀਲਰ ਹੈ, ਜੇ ਉਹਨਾਂ ਦਾ ਪੋਲਿਊਸ਼ਨ ਦਾ ਉਹ ਨਹੀਂ ਉਹਨਾਂ ਨੇ ਸਰਟੀਫਿਕੇਟ ਲਿਆ ਤਾਂ ਅਸੀਂ ਉਹਨਾਂ ਦਾ ਜਿਹੜਾ ਚਲਾਨ ਕਰਦੇ ਹਾਂ।
ਜੀ ਜੀ
ਔਰ ਰਾਤ ਦੀ ਗੱਲ ਹੈ ਕਿ ਰਾਤ ਇੱਕ ਐਕਸੀਡੈਂਟ ਹੋਇਆ ਔਰ ਸਾਡੀ SSF ਜਿਹੜੀ ਆ ਸੜਕ ਸੁਰੱਖਿਆ ਫੋਰਸ ਹੈ, ਮੈਂ ਬੱਚਿਆਂ ਦੇ ਨਾਲ ਜਾ ਰਹੀ ਡਿਊਟੀ ਤੋਂ ਬਾਅਦ ਦੀ ਸ਼ਾਮ ਦੀ ਗੱਲ ਹੈ ਕਿ ਉਸ ਵਿਅਕਤੀ ਨੇ ਹੈਲਮਟ ਨਹੀਂ ਪਹਿਨਿਆ ਹੋਇਆ,
ਜੀ, ਹਾਂ ਹਾਂਜੀ ਜੀ,
ਉਹਦੇ ਸੱਟ ਲੱਗੀ।
ਹਾਂਜੀ
ਲੇਕਿਨ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਹੈਲਮਟ ਜਿਹੜਾ ਆਪਣੀ ਸਕੂਟਰ ਦੇ ਵਿੱਚ ਰੱਖਿਆ, ਤੁਸੀਂ ਕੀ ਪੁਲਿਸ ਦੇ ਡਰ ਤੋਂ ਰੱਖਿਆ ਹੋਇਆ?
ਹਾਂਜੀ, ਹੂੰ
ਸੋ ਸਾਨੂੰ ਸਾਰਿਆਂ ਨੂੰ ਇਸ ਗੱਲ ਬਾਰੇ ਪਤਾ ਹੋਣਾ ਚਾਹੀਦਾ ਕਿ ਅਸੀਂ ਪੁਲਿਸ ਦੇ ਡਰ ਤੋਂ ਨਹੀਂ, ਆਪਣੀ ਸੇਫਟੀ ਲਈ ਜਿਹੜਾ ਹੈ ਹੈਲਮਟ ਪਹਿਨਣਾ। ਔਰ ਉੱਥੇ ਜਿਹੜੇ ਲੋਕ ਸੀਗੇ, ਵਿਅਕਤੀ ਸੀਗੇ ਖੜੇ, ਉਹਨਾਂ ਮੈਂ ਸਿਵਲ ਦੇ ਵਿੱਚ ਸੀ ਔਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ DSP ਹਾਂ।
ਹੂੰ
ਮੈਂ ਉਹਦੀ ਜਿਹੜੀ ਲੱਤ ਹੈ ਕਿ ਉਹਦੇ ਕਰੈਕ ਹੋ ਚੁੱਕੀ ਸੀ।
ਜੀ।
ਉੱਥੋਂ ਡੰਡਾ ਲਿਆ, ਉਹ ਇੱਕ ਡੰਡਾ ਲੈ ਕੇ ਉਹਦੀ ਲੱਤ ਦੇ ਨਾਲ ਬੰਨਿਆ। ਲੋਕ ਏਦਾਂ ਹੀ ਚੱਕਣ ਲੱਗੇ ਸੀ ਉਹਨੂੰ, ਉਸ ਵਿਅਕਤੀ ਨੂੰ।
ਜੀ ਹਾਂਜੀ।
ਮੈਂ ਉਹਨਾਂ ਨੂੰ ਕਿਹਾ ਰੁਕ ਜਾਓ, ਇੱਕ ਤੇ ਪਾਣੀ ਨਹੀਂ ਪਿਲਾਉਣਾ ਇਸ ਵਿਅਕਤੀ ਨੂੰ ਜਦੋਂ ਰੋਡ ਐਕਸੀਡੈਂਟ ਹੁੰਦਾ।
ਹੂੰ ਹੂੰ
ਦੂਜੀ ਗੱਲ ਇਹ ਆ ਕਿ ਡੰਡਾ ਲਿਆ ਕੇ ਉਹਨੂੰ ਤਿੰਨ ਚਾਰ ਜਗ੍ਹਾ ਤੋਂ ਕੱਪੜੇ ਨਾਲ ਬੰਨ੍ਹ ਕੇ, ਤਾਂ ਕਿ ਉਹਦੀ ਜਿਹੜੀ ਲੱਤ ਦਾ ਜਿੰਨਾ ਨੁਕਸਾਨ ਹੋਣਾ ਸੀ ਉਹ ਹੋ ਗਿਆ, ਉਸ ਤੋਂ ਅੱਗੇ ਹੋਰ ਨਾ ਹੋ ਸਕੇ।
ਹਾਂਜੀ। ਹੂੰ ਜੀ
ਕਿਉਂਕਿ ਜਦੋਂ ਇਸ ਤਰ੍ਹਾਂ ਕੋਈ ਚੱਕਦਾ, ਮਤਲਬ ਹੱਡੀ ਦੇ ਟੋਟੇ ਹੋਇਆ ਔਰ ਉਸ ਦੇ ਨਾਲ ਬਹੁਤ ਵੱਡਾ ਹੋਰ ਵੀ ਅੱਗੇ ਨੁਕਸਾਨ ਹੋ ਜਾਂਦਾ, ਜਿਹੜੀਆਂ ਨਾੜੀਆਂ ਕੱਟ ਜਾਂਦੀਆਂ, ਹੋਰ ਜਿਹੜਾ ਨੁਕਸਾਨ ਹੁੰਦਾ।
ਜੀ।
ਸੋ ਸਾਨੂੰ ਇਸ ਗੱਲ ਦਾ ਵੀ ਧਿਆਨ ਕਰਨਾ ਚਾਹੀਦਾ।
ਕਰਨੈਲ ਸਿੰਘ ਜੀ, ਇੱਕ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ E-Rikshaw ਨੇ ਜਾਂ ਤਿੰਨ ਪਹੀਆ ਵਾਹਨ ਨੇ, E-Rikshaw ਦਾ ਤਾਂ ਕੋਈ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਮੁੜਨਾ ਹੈ, ਕਿੱਧਰ ਜਾਣਾ ਹੈ। ਕੋਈ ਇਹਨਾਂ ਤੇ ਨੰਬਰ ਨਹੀਂ, ਕੋਈ ਤੁਸੀਂ ਸਰਕਾਰ ਨੂੰ ਇਹਦਾ ਸੁਝਾਅ ਨਹੀਂ ਦੇ ਰਹੇ ਕਿ ਇਹ ਕਾਰਪੋਰੇਸ਼ਨ ਕੋਲੇ ਜਾਂ ਆਰਟੀਏ ਦਫ਼ਤਰ ਦੇ ਵਿੱਚ ਰਜਿਸਟਰਡ ਹੋਣ, ਔਰ ਜਿਹੜੇ ਉਹਨਾਂ ਦੇ ਚਾਲਕ ਨੇ ਉਹਨਾਂ ਨੂੰ ਟ੍ਰੈਫਿਕ ਬਾਰੇ ਕੱਖ ਨਹੀਂ ਪਤਾ। ਕੋਈ ਇਸ ਤਰ੍ਹਾਂ ਦਾ ਉਹਨਾਂ ਨੂੰ ਜਾਣਕਾਰੀ ਹੋਵੇ। ਇੱਥੇ ਦਿਹਾੜੀ ਤੇ ਦੇ ਦਿੰਦੇ ਨੇ, ਬਾਹਰਲੇ ਪ੍ਰਵਾਸੀ ਮਜ਼ਦੂਰ ਉਹਨਾਂ ਨੂੰ ਚਲਾਉਂਦੇ ਆ, ਜਿਨ੍ਹਾਂ ਨੂੰ ਟ੍ਰੈਫਿਕ ਨਿਯਮ ਬਾਰੇ ਕੱਖ ਵੀ ਨਹੀਂ ਪਤਾ। ਇਹ ਸਭ ਤੋਂ ਵੱਡੀ ਸਮੱਸਿਆ, ਇਹਦਾ ਹੱਲ ਕੀ ਸੋਚ ਰਹੇ ਹੋ?
ਦੇਖੋ, ਇਹਦੇ ਬਾਰੇ ਜਿੰਨੇ ਵੀ ਆਪਣੇ ਇਹਨਾਂ ਦੇ ਯੂਨੀਅਨ ਦੇ ਪ੍ਰਧਾਨ ਆ, ਸਾਰਿਆਂ ਨੂੰ ਇਹਨਾਂ ਨਾਲ ਮੀਟਿੰਗ ਕੀਤੀ ਗਈ ਆ। ਇਹਨਾਂ ਨੂੰ ਕਿਹਾ ਅਸੀਂ ਇੱਕ ਰਜਿਸਟਰ ਲਾ ਰਹੇ ਹਾਂ ਜਿਹਦੇ ਵਿੱਚ ਉਸ ਵਿਅਕਤੀ ਦਾ ਆਧਾਰ ਕਾਰਡ ਹੋਏਗਾ,
ਜੀ ਜੀ
ਉਸ ਤੇ ਸੀਰੀਅਲ ਨੰਬਰ ਦਵਾਂਗੇ ਵੀ ਆਹ ਜਿਹੜਾ 3 ਵੀਲਰ ਆ, E-Rikshaw, ਉਹ ਇੰਨਾ ਨੰਬਰ ਆ, ਉਸ ਤੇ ਉਹਦਾ ਮੋਬਾਈਲ ਨੰਬਰ ਲਿਖਿਆ ਹੋਵੇਗਾ।
ਜੀ
ਜਿਸ ਬੰਦੇ ਵਿਅਕਤੀ ਨੇ ਉਹਨਾਂ ਨੂੰ ਕਿਰਾਏ ਤੇ ਦਿੱਤਾ, ਉਹਦਾ ਫੋਨ ਨੰਬਰ ਲਿਖਿਆ ਜਾਏਗਾ, ਕਿਉਂਕਿ ਉਹ ਆਪੇ ਦੱਸੇਗਾ ਕਿ ਕਿਹੜਾ ਡਰਾਈਵਰ ਆ। ਕਈ ਵਾਰ ਇਹ ਮਿਸਬਿਹੇਵ ਵੀ ਕਿਸੇ ਨਾਲ ਕਰਦੇ ਆ।
ਜੀ
ਬਹੁਤ ਸਾਰੇ ਜਿਹੜੇ ਚੰਗੇ ਵੀ ਆ, ਜਿਹੜੇ ਆਪਣਾ ਕੰਮ ਕਰਕੇ ਡਿਸਪਲਿਨ ਦੇ ਵਿੱਚ 3 ਵੀਲਰ ਚਲਾਉਂਦੇ ਆ, ਔਰ ਜਿਹੜੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਇਸ ਤਰ੍ਹਾਂ ਦਾ ਵਿਅਕਤੀ ਆ, ਉਹਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਜੀ ਹੂੰ ਜੀ
ਔਰ ਉਹਨਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਦੱਸ ਦਿੱਤਾ ਕਿ ਸਾਰਿਆਂ ਦੇ ਨੰਬਰ ਪਲੇਟ ਹੋਣੀ ਚਾਹੀਦੀ ਆ ਔਰ ਤੁਹਾਡਾ ਜਿਹੜਾ ਉਸ ਤੇ ਆਧਾਰ ਕਾਰਡ ਲੈ ਕੇ ਰਜਿਸਟਰ ਤੇ ਤੁਸੀਂ ਉਹ ਨੰਬਰ ਨੋਟ ਕਰਾਉਣਾ ਔਰ ਫੋਨ ਨੰਬਰ ਲੱਗਿਆ ਹੋਊਗਾ, ਪਲੱਸ ਜਿਹੜਾ ਹੈਲਪਲਾਈਨ ਦਾ ਨੰਬਰ ਲਿਖਿਆ ਹੋਊਗਾ 3 ਵੀਲਰ ਤੇ, ਤਾਂ ਕਿ ਕੋਈ ਵੀ ਵਿਅਕਤੀ ਆ ਉਹ ਸ਼ਿਕਾਇਤ ਕਰ ਸਕੇ ਉਹਨਾਂ ਦੇ ਖਿਲਾਫ ਜੇ ਕੋਈ ਉਹ ਗਲਤ ਗੱਡੀ ਚਲਾ।
ਜੀ। ਇੱਕ ਜਿਹੜੀ ਕਰਨੈਲ ਸਿੰਘ ਜੀ, ਇੱਕ ਇਹਦੇ ਵਿੱਚ ਹੋਰ ਮੈਂ ਐਡ ਕਰ ਦਿਆਂ, ਆ ਜਿੰਨੇ E-Rikshaw ਨੇ ਰਾਤ ਨੂੰ ਕੋਈ ਲਾਈਟ ਨਹੀਂ ਚਲਾਉਂਦਾ। ਇਹ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਪਤਾ ਹੀ ਨਹੀਂ ਲੱਗਦਾ, ਨੇੜੇ ਆ ਕੇ ਪਤਾ ਲੱਗਦਾ ਇਹ ਲਾਈਟ ਕਿਉਂ ਨਹੀਂ ਲਾਉਂਦੇ, ਉਹਦੇ ਤਾਂ ਚਲਾਨ ਕੱਟੇ ਜਾਣ ਇਹਨਾਂ ਤੇ ਸਖਤੀ ਹੋਵੇ।
ਦੇਖੋ, ਇਸ ਤਰ੍ਹਾਂ ਦਾ ਕੋਈ ਵੀ ਆ, ਚਾਹੇ E-Rikshaw, ਚਾਹੇ ਕਾਰ ਆ, ਚਾਹੇ ਟਰੈਕਟਰ ਆ, ਕੋਈ ਵੀ ਜਿਹੜਾ ਲਾਈਟ ਆਫ ਕਰਕੇ ਚਲਾ ਰਿਹਾ, ਉਸ ਦਾ ਚਲਾਨ ਹਰ ਹਾਲਤ 'ਚ ਕੱਟਿਆ ਜਾਣਾ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਹਾਂ
ਇਸ ਦੇ ਨਾਲ ਬਹੁਤ ਸਾਰੀ ਜਿਹੜੇ ਰੋਡ ਐਕਸੀਡੈਂਟ ਹੁੰਦੇ ਆ, ਲੋਕਾਂ ਦੀ ਡੈਥ ਹੁੰਦੀ ਆ ਕਿ ਜਦੋਂ ਸਾਹਮਣੇ ਕੋਈ ਵਿਅਕਤੀ ਆ ਰਿਹਾ, ਮੰਨ ਲਓ ਟਰੈਕਟਰ ਆ ਰਿਹਾ ਜਾਂ ਕਾਰ ਆ ਰਹੀ ਆ, ਉਹਦੀ ਇੱਕ ਲਾਈਟ ਖਰਾਬ ਆ, ਜਿਹੜਾ ਸਾਹਮਣੇ ਵਿਅਕਤੀ ਜਾ ਰਿਹਾ, ਉਹਨੂੰ ਐਂ ਲੱਗਦਾ ਵੀ ਟੂ ਵੀਲਰ ਆ।
ਹੂੰ ਜੀ।
ਜਦੋਂ ਇੱਕਦਮ ਨੇੜੇ ਜਾਂਦਾ ਔਰ ਉਹਨੂੰ ਐਂ ਲੱਗਦਾ ਕਿ ਵੀ ਇਹ ਤਾਂ ਟਰੈਕਟਰ ਆ ਰਿਹਾ ਜਾਂ ਕਾਰ ਆ ਰਹੀ ਆ। ਸੋ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ, ਜੇ ਕਦੀ ਕੋਈ ਲਾਈਟ ਖਰਾਬ ਹੋ ਜਾਂਦੀ ਆ, ਉਸ ਗੱਡੀ ਨੂੰ ਆਪਾਂ ਨੂੰ ਨਹੀਂ ਚਲਾਉਣਾ ਚਾਹੀਦਾ ਜਿੰਨਾ ਚਿਰ ਉਹਦੀ ਦੂਸਰੀ ਲਾਈਟ ਨਹੀਂ ਠੀਕ।
ਇੱਕ ਹੋਰ ਦੱਸਿਓ ਕਿ ਤੁਸੀਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਅਜੇ ਤਾਂ ਛੁੱਟੀਆਂ ਚੱਲਦੀਆਂ ਨੇ, 1 ਜੁਲਾਈ ਤੋਂ ਖੁੱਲਣਗੇ, ਕੋਈ ਉੱਥੇ ਉਹਨਾਂ ਨੂੰ ਇਹਦੀ ਜਾਣਕਾਰੀ ਬਾਰੇ ਮੁਲਾਜ਼ਮ ਤੁਹਾਡੇ ਜਾਂਦੇ ਨੇ ਉੱਥੇ ਕਿ ਤਾਂ ਕਿ ਬੱਚਿਆਂ ਨੂੰ ਜਾਗਰੂਕਤਾ ਹੋ ਜਾਏ ਵੀ ਅਸੀਂ ਕਿਵੇਂ ਸੜਕ ਦੇ ਉੱਤੇ ਵਹੀਕਲ ਲੈ ਕੇ ਚੱਲਣਾ ਹੈ, ਤੇ ਘੱਟ ਉਮਰ ਵਾਲੇ ਖਾਸ ਕਰ?
ਦੇਖੋ ਜਸਪਾਲ ਜੀ, ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ ਸਾਡੇ ਜਿਹੜੇ ਕਿ ਸਪੈਸ਼ਲ ਟੀਮਾਂ ਬਣਾਈਆਂ ਗਈਆਂ, ਜਿਹੜੀਆਂ ਕਿ ਸਕੂਲਾਂ ਵਿੱਚ, ਕਾਲਜਾਂ ਵਿੱਚ ਜਾ ਕੇ ਉਹਨਾਂ ਨੂੰ, ਬੱਚਿਆਂ ਨੂੰ ਅਵੇਅਰ ਕਰ ਰਹੇ ਆ ਕਿ ਤੁਸੀਂ ਜਿਹੜਾ ਡਰਾਈਵਿੰਗ ਕਿਸ ਤਰ੍ਹਾਂ ਕਰਨੀ ਆ ਔਰ ਕਿਸ ਸਟੇਜ ਤੇ ਕਰਨੀ ਹੈ।
ਜੀ।
ਜਦੋਂ ਤੁਹਾਡਾ ਡਰਾਈਵਿੰਗ ਲਾਇਸੈਂਸ ਬਣਦਾ, ਉਸ ਤੋਂ ਬਾਅਦ ਹੀ ਜਿਹੜੀ ਆ ਤੁਸੀਂ ਡਰਾਈਵਿੰਗ ਕਰਨੀ ਆ, ਨਾ ਕਿ ਤੁਹਾਡਾ ਡਰਾਈਵਿੰਗ ਲਾਇਸੈਂਸ ਨਹੀਂ ਬਣਿਆ, ਜੇ ਕੋਈ ਇਸ ਤਰ੍ਹਾਂ ਦਾ ਚਲਾ ਰਿਹਾ, ਉਹਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਊਗੀ, ਚਲਾਨ ਤੇ ਜਿਹੜਾ ਕੱਟਿਆ ਜਾਏਗਾ।
ਇੱਕ ਚੀਜ਼ ਹੋਰ ਬਸ ਮੈਂ ਲਾਸਟ ਤੁਹਾਡੇ ਤੋਂ, ਫਿਰ ਬਿੱਟੂ ਜੀ ਇੱਕ ਅੱਧਾ ਸਵਾਲ ਪੁੱਛਣਗੇ, ਉਹ ਇਹ ਹੈ ਕਿ ਇੱਥੇ ਟੂ ਵੀਲਰ ਪਟਾਕੇ ਬਹੁਤ ਮਾਰਦੇ ਆ। ਮੇਰੇ ਖਿਆਲ ਤੁਸੀਂ ਕਾਰਵਾਈ ਵੀ ਕਰ ਰਹੇ ਹੋ। ਆਮ ਲੋਕਾਂ ਦੀ ਸਾਡੇ ਕੋਲੇ ਰੋਜ਼ ਗੱਲ ਆਉਂਦੀ ਹੈ ਕਿ ਕਈ ਵਾਰ ਬੰਦਾ ਦਿਲ ਦਾ ਮਰੀਜ਼ ਹੁੰਦਾ, ਹੋਰ ਹੁੰਦਾ ਹੈ। ਇਹ ਮੁਹਿੰਮ ਥੋੜ੍ਹੀ ਜਿਹੀ ਤੇਜ਼ ਕਹਿੰਦੇ ਵੀ ਸਰਦਾਰ ਕਰਨੈਲ ਸਿੰਘ ਹੋਰਾਂ ਨੂੰ ਦੱਸੋ ਕਿ ਪਟਾਕੇ ਵਾਲੇ ਜਿਹੜੇ ਆ, ਜਿੰਨੇ ਵਹੀਕਲ ਹੈ ਜਾਂ ਜਿਹੜੇ ਇਹਦੇ ਉੱਤੇ ਫਿੱਟ ਕਰਦੇ ਆ, ਮਤਲਬ ਆਵਾਜ਼ ਪ੍ਰਦੂਸ਼ਣ ਬਹੁਤ ਫੈਲਾਉਂਦੇ ਆ, ਉਹਨਾਂ ਨੇ ਸਲੈਂਸਰਾਂ ਦੇ ਵਿੱਚੋਂ ਬੰਸਰੀਆਂ ਕੱਢੀਆਂ ਵੀ ਨੇ, ਲੋੜ ਤੋਂ ਵੱਧ ਪ੍ਰਦੂਸ਼ਣ ਫੈਲਾਉਂਦੇ ਆ, ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਕੀਤੀ ਹੋਈ ਹੈ?
ਦੇਖੋ ਜਸਪਾਲ ਜੀ, ਜਿਹੜਾ ਕੋਈ ਵੀ ਆ ਮਤਲਬ ਵਿਅਕਤੀ ਜਿਹੜਾ ਇਸ ਤਰ੍ਹਾਂ ਦਾ ਜਵਾਨ ਹੈ, ਅਸੀਂ ਉਹਨੂੰ ਬਿਲਕੁਲ ਨਹੀਂ ਬਖਸ਼ ਰਹੇ। ਕੋਈ ਕਾਲੀਆਂ ਫਿਲਮਾਂ ਲਾ ਕੇ ਚੱਲ ਰਿਹਾ, ਉਹਦੇ ਅਸੀਂ ਚਲਾਨ ਭਰ ਰਹੇ ਹਾਂ। ਜੇ ਕੋਈ ਪਟਾਕੇ ਮਾਰਦਾ, ਜਿਹਨੇ ਸਲੈਂਸਰ ਚੇਂਜ ਕੀਤਾ, ਉਸ ਤੇ ਉਹਨੂੰ ਕਿਸੇ ਨੂੰ ਮਾਫ ਨਹੀਂ ਕੀਤਾ ਜਾ ਰਿਹਾ। ਔਰ ਅਸੀਂ ਸਪੈਸ਼ਲ ਤੌਰ ਤੇ ਜਿਹੜੇ ਕੁਝ ਚਲੋ ਸਾਡੇ ਮੁਲਾਜ਼ਮ ਇਲੈਕਸ਼ਨਾਂ ਦੇ ਦੌਰਾਨ ਥੋੜ੍ਹੇ ਬਿਜ਼ੀ ਵੀ ਰਹੇ, ਅਸੀਂ ਸਪੈਸ਼ਲ ਜਿਹੜੀ ਮੁਹਿੰਮ ਇਹ ਚਲਾਈ ਹੋਈ ਆ ਕਿ ਇਸ ਤਰ੍ਹਾਂ ਦਾ ਉਹਨਾਂ ਨੂੰ ਅਸੀਂ ਸਕੂਲਾਂ 'ਚ ਜਾ ਕੇ ਵੀ ਉਹਨਾਂ ਨੂੰ ਅਵੇਅਰ ਕਰਦੇ ਹਾਂ ਕਿ ਇੱਕ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਹਾਦਸੇ ਹੋਏ ਆ ਕਿ ਜਦੋਂ ਪਟਾਕਾ ਮਾਰਦਾ, ਕਈ ਵਾਰ ਮੋਟਰਸਾਈਕਲ ਨੂੰ ਅੱਗ ਲੱਗ ਜਾਂਦੀ ਆ।
ਜੀ।
ਔਰ ਇਸ ਤਰ੍ਹਾਂ ਦੇ ਵੀ ਹੈ ਕਈ ਬੱਚੇ ਜਿਹੜੇ ਨਾਲ ਦੀ ਨਾਲ ਉਹਨਾਂ ਦੀ ਉਸੇ ਟਾਈਮ ਡੈਥ ਹੋ ਗਈ, ਮੋਟਰਸਾਈਕਲ ਨੂੰ ਅੱਗ ਲੱਗ ਗਈ, ਉਹ ਬਚ ਨਹੀਂ ਪਾਇਆ। ਔਰ ਜਿਹੜਾ ਮਰੀਜ਼ ਕੋਈ ਹਸਪੀਟਲ ਤੇ ਬੈਠਾ ਔਰ ਉਹਨੂੰ ਜਿਹੜੀ ਉੱਚੀ ਆਵਾਜ਼ ਸੁਣ ਨਹੀਂ ਸਕਦਾ, ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਉਹਦਾ ਵੀ ਜਾਨੀ ਨੁਕਸਾਨ ਹੋ ਸਕਦਾ।
ਜੀ ਜੀ ਜੀ।
ਇਸ ਕਰਕੇ ਸਾਨੂੰ ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ। ਔਰ ਖਾਸ ਕਰਕੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ ਕਿ ਕਿਸੇ ਨੂੰ ਵੀ ਇਸ ਗੱਲੋਂ ਬਖਸ਼ਿਆ ਨਹੀਂ ਜਾਣਾ ਜਿਹੜਾ ਛੋਟੇ ਨੰਬਰ ਪਲੇਟ ਲਾਈ ਫਿਰਦਾ ਜਾਂ ਬਿਨਾਂ ਨੰਬਰ ਤੋਂ ਕੋਈ ਘੁੰਮ ਰਿਹਾ। ਅਸੀਂ ਬਹੁਤ ਸਾਰੇ ਬਾਉਂਡ ਕੀਤੇ ਆ, ਕਿਉਂਕਿ ਇਹੋ ਜਿਹੇ ਜਿਹੜੇ ਸ਼ਰਾਰਤੀ ਆ, ਕਈ ਕੋਈ ਨਾ ਕੋਈ ਵਾਰਦਾਤ ਕਰਕੇ ਭੱਜ ਜਾਂਦੇ ਆ। ਸਾਡੇ ਲਈ ਤਾਂ ਉਹ ਉਹੀ ਵਿਅਕਤੀ ਆ ਜਿਹਨੇ ਨੰਬਰ ਨਹੀਂ ਲਾਇਆ ਕਿ ਇਹ ਕੋਈ ਸ਼ਰਾਰਤੀ ਬੰਦਾ। ਸੋ ਇਸ ਕਰਕੇ ਕਿਸੇ ਨੂੰ ਫੜਨਾ ਹੋਵੇ ਤਾਂ ਹੀ ਅਸੀਂ ਫੜ ਸਕਦੇ ਹਾਂ ਕਿ ਫਲਾਣੇ ਨੰਬਰ ਵਾਲਾ ਮੋਟਰਸਾਈਕਲ ਜਾਂ ਕਾਰ ਹੈ, ਇੱਧਰ ਕੋਈ ਕਿਸੇ ਤਰ੍ਹਾਂ ਦਾ ਕੋਈ ਵਾਰਦਾਤ ਕਰਕੇ ਭੱਜਿਆ।
ਜੀ
ਸੋ ਮੇਰੀ ਅਪੀਲ ਹੈ ਕਿ ਕਿਸੇ ਦੀ ਵੀ ਇਹ ਗੱਲ ਸੁਣੀ ਨਹੀਂ ਜਾਣੀ ਜੀ, ਮੈਂ ਕੱਲ੍ਹ ਨੂੰ ਲਿਖਾ ਰਿਹਾ ਜਾਂ ਮੈਂ ਨੰਬਰ ਪਲੇਟ ਲਿਖਾਣੀ ਦਿੱਤੀ ਆ, ਬਿਲਕੁਲ ਨਹੀਂ ਬਖਸ਼ਿਆ ਜਾਣਾ।
ਜੀ। ਸੋ ਇਹਦਾ ਰਹੀ ਲੋਕਾਂ ਦੀ ਗੱਲ, ਦੂਜੇ ਪਾਸੇ ਇੱਕ ਹੋਰ ਸਮੱਸਿਆ ਨੇ, ਜੋ ਪੁਲਿਸ ਵਾਲੇ ਚਲਾਨ ਕਰਦੇ ਨੇ, Traffic Police ਵਾਲੇ ਚਲਾਨ ਕਰਦੇ ਨੇ, ਤਾਂ ਕਈ ਵਾਰ ਲੋਕੀ ਗੱਲ ਕਰਾਉਂਦੇ ਨੇ, ਅੱਗੋਂ ਬਹਿਸ ਪੈਂਦੇ ਨੇ ਜੀ। ਇਹ ਕੀ ਕਹਿਣਾ ਚਾਹੋਗੇ ਜੀ?
ਦੇਖੋ, ਕੋਈ ਵਿਅਕਤੀ ਆ, ਚਲੋ ਕਿਤੇ ਗੱਡੀ ਰੋਂਗ ਪਾਰਕਿੰਗ ਕਰਦੀ, ਕਈ ਵਾਰ ਮਰੀਜ਼ ਹੁੰਦਾ ਕਿਸੇ ਹਸਪੀਟਲ ਦੇ ਵਿੱਚ, ਉਹ ਗੱਲ ਮਤਲਬ ਚਲੋ ਬੰਦਾ ਕੋਈ ਸੋਚਦਾ ਵੀ ਯਾਰ ਵੀ ਇਹ ਐਮਰਜੈਂਸੀ ਦੇ ਵਿੱਚ ਆਮ ਲੋਕੀ ਕੋਈ ਇਸ ਤਰ੍ਹਾਂ ਦੀ ਗੱਲ ਕਰਾਉਣਾ ਬਹੁਤ ਮਾੜੀ ਗੱਲ ਹੈ।
ਜੀ
ਲੋਕਾਂ ਨੂੰ ਮੈਂ ਉਹੀ ਅਪੀਲ ਕਰ ਰਿਹਾ ਕਿ ਪੁਲਿਸ ਦੇ ਡਰ ਤੋਂ ਨਹੀਂ, ਆਪਣੀ ਸੁਰੱਖਿਆ ਲਈ ਆਪਾਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਆ। ਅਸੀਂ ਦੇਖਦੇ ਹਾਂ ਕਈ ਲੋਕ ਜਿਹੜੇ ਆ ਸ਼ੌਕੀਨੀ ਦੇ ਤੌਰ ਤੇ ਸੀਟ ਬੈਲਟ ਨਹੀਂ ਲਗਾਉਂਦੇ। ਜਦੋਂ ਵੀ ਕਿਤੇ ਹਾਦਸਾ ਹੁੰਦਾ, ਏਅਰ ਬੈਗ ਜਿਹੜੇ ਆ ਉਹ ਸੇਫਟੀ ਏਅਰ ਬੈਗ ਤਾਂ ਹੀ ਖੁੱਲਦੇ ਜੇ ਸੀਟ ਬੈਲਟ ਲੱਗੀ ਹੋਏਗੀ।
ਜੀ।
ਸਰਕਾਰ ਨੇ ਇਹ ਕਰ ਦਿੱਤਾ ਕਿ ਚਾਹੇ ਛੋਟੀ ਤੋਂ ਛੋਟੀ ਗੱਡੀ ਹੈ, ਮਨਜ਼ੂਰੀ ਤਾਂ ਦੇ ਰਿਹਾ ਕਿ ਜੇ ਉਹਨਾਂ ਨੇ ਉਹਦੇ 'ਚ ਸੇਫਟੀ ਏਅਰ ਬੈਗ ਲਗਾਇਆ ਹੋਇਆ, ਔਰ ਅਸੀਂ ਸੀਟ ਬੈਲਟ ਨਹੀਂ ਲਗਾ ਰਹੇ। ਅਕਸਰ ਜਦੋਂ ਹਾਦਸਾ ਹੁੰਦਾ ਤੇ ਉਹਨਾਂ ਤੁਸੀਂ ਦੇਖਿਆ ਹੋਣਾ, ਮੈਂ ਕਈ ਵਾਰ ਕਿਤੇ ਨਾ ਕਿਤੇ ਇਹੋ ਜਿਹਾ ਹਾਦਸਾ ਹੋਇਆ ਜਿਹੜਾ ਕਿ ਉਹ ਆਪਣੇ ਰਿਕਾਰਡਿੰਗ ਹੋਇਆ ਔਰ ਅਸੀਂ ਬੱਚਿਆਂ ਨੂੰ ਵੀ ਦਿਖਾਉਂਦੇ ਆ ਕਿ ਐਕਸੀਡੈਂਟ ਦੇ ਦੌਰਾਨ ਜਿੱਦਾਂ ਬਾਲ ਨਿਕਲ ਕੇ ਬਾਹਰ ਗਿਰਦੀ ਆ, ਇਸ ਤਰ੍ਹਾਂ ਗਿਰਦੇ ਆ, ਐਟ the spot death ਹੋ ਜਾਂਦੀ ਆ। ਜਿਨ੍ਹਾਂ ਦੇ ਸੀਟ ਬੈਲਟ ਲੱਗੀ ਹੋਵੇ ਉਹਨਾਂ ਵਿਅਕਤੀਆਂ ਦੀ ਜਾਨ ਬਚ ਜਾਂਦੀ ਆ। ਇਸੇ ਤਰ੍ਹਾਂ ਜਿਨ੍ਹਾਂ ਨੇ ਹੈਲਮਟ ਪਹਿਨਿਆ ਹੁੰਦਾ, ਲੱਤ ਬਾਂਹ ਟੁੱਟ ਵੀ ਜਾਏ ਉਹ ਠੀਕ ਹੋ ਜਾਏਗੀ। ਹੈਲਮਟ ਨਹੀਂ ਪਹਿਨਿਆ ਹੁੰਦਾ, ਸਭ ਤੋਂ ਜ਼ਿਆਦਾ ਡੈਥ ਉਹਨਾਂ ਵਿਅਕਤੀਆਂ ਦੀ ਹੁੰਦੀ ਹੈ। ਸੋ ਮੈਂ ਇਹੀ ਅਪੀਲ ਕਰਦਾ ਕਿ ਅਸੀਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਸੇਫਟੀ, ਆਪਣੀ ਸੇਫਟੀ ਲਈ ਕਰਨੀ।
ਜੀ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਸੋ ਢਿੱਲੋਂ ਸਾਹਿਬ ਸਾਡੇ ਨਾਲ ਜੁੜੇ ਸੀ, DSP traffic ਨੇ ਜੀ ਇਹ ਪਟਿਆਲਾ ਦੇ ਕਰਨੈਲ ਸਿੰਘ ਜੀ, ਜਿਨ੍ਹਾਂ ਨੇ ਵਧੀਆ ਵਿਚਾਰ ਸਾਂਝੇ ਕੀਤੇ ਨੇ ਜੀ।
ਦੇਖੋ, ਗੱਲ ਇਹ ਹੈਗੀ ਆ, ਸਾਡਾ ਜਿਹੜਾ ਆਪਣਾ ਸਿਸਟਮ ਹੈਗਾ, ਅਸੀਂ ਆਪਣੀ ਸੁਰੱਖਿਆ ਆਪ ਕਰਨੀ ਹੈ। ਜੇ ਇਹ ਆਪਣੀ ਸੁਰੱਖਿਆ ਅਸੀਂ ਆਪ ਨਹੀਂ ਕਰਦੇ, ਉਹਦੇ ਜ਼ਿੰਮੇਵਾਰ ਅਸੀਂ ਹੈ। ਫਿਰ ਲੰਘਿਆ ਵੇਲਾ ਹੱਥ ਨਹੀਂ ਆਉਂਦਾ। ਅਸੀਂ ਵੀ ਇਹ ਅਪੀਲ ਕਰਾਂਗੇ, ਆਵਾਜਾਈ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰੋ। 1-1.5 ਮਿੰਟ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਸੋ ਜੇ ਅਸੀਂ ਆਵਾਜਾਈ ਨਿਯਮਾਂ ਦੀ ਕਰਾਂਗੇ, ਬੱਚਿਆਂ ਨੂੰ ਵੀ ਸਿਖਾਓ, ਜੇ ਆਵਾਜਾਈ ਨਿਯਮਾਂ ਦੇ ਉੱਤੇ ਜਾ ਕੇ ਕੰਮ ਕਰਾਂਗੇ ਤਾਂ ਤੁਸੀਂ ਵੀ ਸੁਰੱਖਿਅਤ ਹੋ, ਦੂਜਿਆਂ ਨੂੰ ਵੀ ਸੁਰੱਖਿਅਤ ਕਰ ਸਕਦੇ ਆ। ਕਈ ਵਾਰੀ ਨਸ਼ੇ ਦੀ ਆੜ ਦੇ ਵਿੱਚ ਵੀ ਬਹੁਤ ਕੁਝ ਵਾਪਰਦਾ ਹੈ। ਇੱਥੇ ਗੱਡੀਆਂ ਦੇ ਵਿੱਚ ਹੀ ਬਾਰ ਬਣਾਈ ਫਿਰਦੇ ਆ। ਥੋੜ੍ਹਾ ਜਿਹਾ ਹਰ ਸ਼ਹਿਰੀ ਨੂੰ, ਹਰ ਵਿਅਕਤੀ ਨੂੰ ਆਪਣਾ ਜਿਹੜਾ ਖਿਆਲ ਹੈ ਉਹ ਆਵਾਜਾਈ ਦੇ ਨਿਯਮਾਂ ਨੂੰ ਪਾਲਣਾ ਕਰਕੇ ਰੱਖਣਾ ਚਾਹੀਦਾ।
ਜੀ, ਸੋ ਅਜਿਹਾ ਫੇਰ ਮੁੱਦਾ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।